ਦੇਖੋ ਜੀ, ਅੱਜ ਮੰਡੀ ਦੇ ਵਿੱਚ ਆ ਕੇ ਸਰਕਾਰੀ ਪ੍ਰਬੰਧ ਦੇਖੇ ਤਾਂ ਜੋ ਕਿ ਸਾਡੇ ਕਿਸਾਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਸਰਕਾਰੀ ਰੇਟ ਜਿਹੜੀ ਆ 17 ਮੋਚਰ ਦੀ 2399 ਰੁਪਏ ਜੋ ਸਰਕਾਰ ਵੱਲੋਂ ਰੇਟ ਹੈ। ਔਰ ਮੈਂ ਹੁਣ ਦੇਖ ਕੇ ਆਇਆ ਢੇਰੀਆਂ ਤੇ, ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਜਿਹੜਾ ਮੌਚਰ ਆ, ਜਿਸ ਤਰ੍ਹਾਂ ਹੁਣ ਕੋਈ ਗਿੱਲੀ ਫਸਲ ਆ ਜਾਂਦੀ ਹੈ, ਉਹਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਵਧੀਆ ਢੰਗ ਨਾਲ ਆਪਣੀ ਫਸਲ ਲੈ ਕੇ ਆਉਣ ਤੇ ਜੋ ਸਰਕਾਰੀ ਰੇਟ ਹੈ ਉਹਨੂੰ ਪ੍ਰਾਪਤੀ ਆਪਣਾ ਕਰਕੇ ਜਿਹੜਾ ਵੀ ਇਹਨਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ। ਵਨ ਟਾਈਮ ਜਿਹੜੀ ਸੈਟਲਮੈਂਟ ਆ ਉਹ ਕੀਤੀ ਹੈ ਜੀ, ਉਹ ਸਾਡੇ ਸੈਲਰਾਂ ਵਾਸਤੇ ਜਾਂ ਸਾਰੇ ਵੀ ਬਹੁਤ ਵਧੀਆ ਇੱਕ ਸਕੀਮ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ। ਹੁਣ ਮੇਰੀ ਇਹੋ ਬੇਨਤੀ ਹੈ ਵੀ ਇਹ ਆਮ ਆਦਮੀ ਪਾਰਟੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਪਾਰਟੀ ਹੈ, ਹਰ ਵਰਗ ਦੇ ਨਾਲ ਹੈ। ਹੁਣ ਆਪਣੇ ਜਿਹੜੇ ਸਾਡੇ ਸੈਲਰਾਂ ਵਾਲੇ ਵੀ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹਦਾ ਜਿਹੜਾ ਲਾਭ ਉਠਾ ਲਿਆ ਜਾਵੇ। ਇਹ ਦੇਖੋ, ਮੈਂ ਇੱਕ ਬੇਨਤੀ ਕਰਦਾ ਜੀ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਠੀਕ ਆ, ਤਕਰੀਬਨ ਉੱਥੇ ਮਿੱਟੀ ਰੇਤਾ ਜਿਹੜੀ ਆ ਉਹ ਕਾਫੀ ਆ ਚੁੱਕੀ ਸੀ। ਸਰਕਾਰ ਵੱਲੋਂ ਜਦੋਂ ਆਪਾਂ ਗਰਾਊਂਡ ਲੈਵਲ ਤੇ ਉਤਰੇ ਆ, ਸਾਨੂੰ ਕਈ ਕਿਸਾਨਾਂ ਨੇ ਕਿਹਾ, ਬੇਨਤੀ, ਉਹਨਾਂ ਨੇ ਵੀ ਅੱਗੋਂ ਇਹੋ ਬੇਨਤੀ ਕੀਤੀ ਵੀ ਜਿਹੜੀ ਆ ਮਿੱਟੀ ਆ, ਰੇਤ ਆ, ਸਾਨੂੰ ਚੁੱਕਣ ਦੀ ਪ੍ਰਵਾਨਗੀ ਦਿੱਤੀ ਜਾਵੇ। ਉਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ, ਕਹਿੰਦੇ ਨਾ ਘਰ ਦਾ ਆਗੂ ਉਹੋ ਹੀ ਵਧੀਆ ਘਰ ਨੂੰ ਚਲਾ ਸਕਦਾ ਜਿਹੜਾ ਹਰ ਪਰਿਵਾਰ ਦੇ ਨਾਲ ਸਹਿਮਤੀ, ਜਿਹੜਾ ਹਰ ਇਨਸਾਨ ਦੇ ਨਾਲ ਸਹਿਮਤੀ ਰੱਖਦਾ ਹੋਵੇ। ਜਦੋਂ ਲੋਕਾਂ ਨੇ ਅਪੀਲ ਕੀਤੀ ਸਰਕਾਰ ਨੂੰ, ਤੇ ਸਰਕਾਰ ਨੇ ਫਿਰ ਪਹਿਲ ਕਦਮੀ ਕਰਕੇ ਜਿਹਦਾ ਖੇਤ ਉਹਦੀ ਰੇਤ ਦਾ ਜਿਹੜਾ ਅਨਾਉਂਸ ਕੀਤਾ, ਤਾਂ ਜੋ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਉੱਥੇ ਕੋਈ ਮਿੱਟੀ ਆ, ਰੇਤਾ ਵਾ, ਉਹ ਪੈਲੀਆਂ ਦਾ ਆਪਣਾ ਲੈਵਲ ਜਿਹੜਾ ਸਹੀ ਢੰਗ ਨਾਲ ਕਰਕੇ ਉਹਨਾਂ ਨੂੰ ਵੇਚ ਕੇ ਉਹਦੇ ਨਾਲੋਂ ਵਧੀਆ ਆਪਣਾ ਗੁਜ਼ਾਰਾ ਜਿਹੜਾ ਉਹ ਵਧੀਆ ਕਰ ਸਕਦੇ। ਬਿਲਕੁਲ ਜੀ, ਕਿਸਾਨਾਂ ਨੂੰ ਅਪੀਲ ਆ, ਉਹਨਾਂ ਨੂੰ ਇਹੋ ਬੇਨਤੀ ਹੈ ਵੀ ਫਸਲ ਜਿਹੜੀ ਆਪਣੀ ਉਹ ਸੁੱਕੀ ਲੈ ਕੇ ਆਉਣ, ਤਾਂ ਜੋ ਕਿ ਉਹਨਾਂ ਨੂੰ ਕਿਸੇ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਆਪਣਾ ਮੌਚਰ ਜਿਹੜਾ ਵਾ ਉਹ ਜ਼ਰੂਰ ਚੈੱਕ ਕਰਕੇ, ਠੀਕ ਹੈ।
ਅੱਜ ਬੜੀ ਹੀ ਖੁਸ਼ੀ ਵਾਲਾ ਦਿਨ ਹੈ ਔਰ ਅੱਜ ਸਾਡੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਖਰੀਦ ਅੱਜ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਪਰਮਲ ਦੀ। ਸੋ ਬੜਾ ਹੀ ਅੱਜ ਐਮਐਲਏ ਸਾਹਿਬ, ਸਾਡੇ ਮਾਨਯੋਗ ਪੰਜਾਬ ਪ੍ਰਧਾਨ ਸ਼ੈਰੀ ਕਲਸੀ ਜੀ ਇੱਥੇ ਪਹੁੰਚੇ ਸਨ ਤੇ ਉਹਨਾਂ ਦੇ ਹੁਕਮਾਂ ਮੁਤਾਬਿਕ ਅੱਜ ਖਰੀਦ ਸ਼ੁਰੂ ਕੀਤੀ ਗਈ ਹੈ। ਸੋ ਮੇਰਾ ਇੱਕੋ ਹੀ ਮਕਸਦ ਰਹਿੰਦਾ ਹੈ, ਜੋ ਮੈਨੂੰ ਸਰਕਾਰ ਨੇ, ਜੋ ਸਾਡੇ ਐਮਐਲਏ ਸਾਹਿਬ, ਮੇਰੇ ਵੱਡੇ ਵੀਰ, ਮੇਰੇ ਗੁਰੂ ਸ਼ੈਰੀ ਕਲਸੀ ਨੇ ਜੋ ਡਿਊਟੀ ਲਗਾਈ ਹੈ ਕਿ ਅਗਰ ਕੋਈ ਕਿਸਾਨ ਜਾਂ ਕੋਈ ਭਰਾ, ਅਗਰ ਕੋਈ ਜ਼ਿਮੀਂਦਾਰ, ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਤੇ ਮੈਂ ਦਿਨ ਰਾਤ ਸਵੇਰੇ ਸ਼ਾਮ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਜਿੰਨੇ ਵੀ ਲੋਕ ਇੱਥੇ ਜਾਣਦੇ ਨੇ ਸਾਰੇ, ਸਭ ਇੱਥੇ ਜ਼ਿਮੀਂਦਾਰ, ਸਭ ਆੜ੍ਹਤੀ, ਸਭ ਨੂੰ ਪਤਾ ਹੈ। ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਆਉਂਦੀ ਹੈ, ਮੈਨੂੰ ਜਦੋਂ ਵੀ ਫੋਨ ਕਰਦੇ, ਮੈਂ ਜ਼ਿਆਦਾ ਦੂਰੀ ਤੇ ਨਹੀਂ, ਮੈਂ 10-15 ਮਿੰਟ 'ਚ ਇੱਥੇ ਪਹੁੰਚ ਜਾਂਦਾ। ਕਿਤੇ ਨਾ ਕਿਤੇ ਬੋਲੀ ਦੀ ਵੀ ਜ਼ਰੂਰਤ ਪੈਂਦੀ ਹੈ ਤੇ ਮੈਂ ਆਪ ਆ ਕੇ ਕਰਾਉਂਦਾ, ਤਾਂ ਜੋ ਸਾਡੇ ਜਿਹੜੇ ਜ਼ਿਮੀਂਦਾਰਾਂ ਨੂੰ ਜਿਹੜਾ ਉਹਨਾਂ ਦਾ ਰੇਟ ਆ, ਆਲਰੇਡੀ ਜਿਹੜਾ ਸਾਡਾ ਮਾਝੇ ਵਾਲਾ ਏਰੀਆ, ਇਹਨਾਂ ਨੇ ਕਾਫੀ ਹੜ੍ਹ ਦੇ ਕਾਰਨ ਕਾਫੀ ਫਸਲਾਂ ਨੂੰ ਨੁਕਸਾਨ ਹੋਇਆ। ਸੋ ਮੈਂ ਨਹੀਂ ਚਾਹੁੰਦਾ ਕਿ ਜੇ ਸਾਡੇ ਸਰਕਾਰ ਨੇ ਇੰਨਾ ਸਾਥ ਦਿੱਤਾ ਤੇ ਮੈਂ ਵੀ ਸਾਥ ਵੱਲੋਂ ਪਿੱਛੇ ਰਹਿ ਜਾਂ, ਤਾਂ ਮੈਂ ਵੀ ਦਿਨ ਰਾਤ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਦੇਖੋ, ਜਿਹੜਾ ਵੀ ਲੋਕ, ਜਿਹੜੇ ਬੰਦੇ ਮਿਹਨਤ ਕਰਦੇ ਨੇ ਜਾਂ ਜਿਹੜੇ ਤਰੱਕੀ ਕਰਦੇ ਨੇ, ਉਹ ਹਮੇਸ਼ਾ ਉਹਨਾਂ ਦੇ ਨੈਗੇਟਿਵ ਪ੍ਰਚਾਰ ਤੇ ਲੋਕਾਂ ਨੇ ਕਰਨਾ ਹੀ ਕਰਨਾ। ਔਰ ਉਸ ਦਿਨ ਵੀ ਉਹ ਕਿਸਾਨ ਭਰਾ ਸੀਗਾ, ਕਿਤੇ ਬਾਹਰੋਂ ਹੀ ਕਿਤੇ ਤਪਿਆ ਆਇਆ ਸੀਗਾ, ਬਾਹਰੋਂ ਤਪਿਆ ਆਇਆ ਤੇ ਇੱਥੇ ਇੱਕ ਅੱਧਾ ਬੰਦੇ ਨੇ ਵੈਸੇ ਸ਼ਰਾਰਤ ਕਰਤੀ ਤੇ ਉਹ ਬੰਦੇ ਨੇ ਬਿਨਾਂ ਕਿਸੇ ਨੂੰ ਸੰਪਰਕ ਕੀਤੇ, ਨਾ ਮੈਨੂੰ ਸੰਪਰਕ ਕੀਤਾ, ਨਾ ਮੇਰੇ ਥੱਲੇ ਕਿਸੇ ਆਫੀਸਰ ਨੂੰ, ਨਾ ਸੈਕਟਰੀ ਨੂੰ, ਨਾ ਮੰਡੀ ਬੋਰਡ ਦੇ ਕਿਸੇ ਵਿਅਕਤੀ ਨੂੰ ਔਰ ਨਾ ਹੀ ਜਿਹੜੇ ਆੜ੍ਹਤੀਆਂ ਦੇ ਪ੍ਰਧਾਨ ਜਾਂ ਲੇਬਰ ਦੇ ਪ੍ਰਧਾਨ, ਕਿਸੇ ਨੂੰ ਸੰਪਰਕ ਨਹੀਂ ਕੀਤਾ। ਸਿਰਫ ਇੱਕ ਬੰਦੇ ਨੂੰ ਪੁੱਛ ਕੇ ਤੇ ਬਾਹਰੋਂ ਬਾਹਰੋਂ ਚਲੇ ਗਏ। ਬਾਅਦ 'ਚ ਉਹ ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਫੇਰ ਆਏ ਆਪਣੀ ਫਸਲ ਲੈ ਕੇ ਤੇ ਮੇਰੇ ਕੋਲ ਸਿੱਧਾ ਆਏ ਤੇ ਮੈਂ ਉਹਨਾਂ ਦਾ ਰੇਟ ਜਿਹੜਾ 3100 ਕੁਛ ਲਵਾ ਕੇ ਦਿੱਤਾ ਸੀਗਾ ਤੇ ਉਹ ਬੜੇ ਖੁਸ਼ ਹੋ ਕੇ ਉਹਨਾਂ ਨੇ ਸਪੈਸ਼ਲ ਮੈਨੂੰ ਕਿਹਾ ਕਿ ਆਪਣੇ ਚੇਅਰਮੈਨ ਸਾਹਿਬ, ਤੁਹਾਡੇ ਵੱਲੋਂ ਮੈਨੂੰ ਗਲਤ ਗਾਈਡ ਕੀਤਾ ਗਿਆ ਸੀਗਾ ਤੇ ਉਹਨਾਂ ਨੇ ਆਪ ਮੁਹਾਰੇ ਹੋ ਕੇ ਦੁਬਾਰਾ ਮਾਫੀ ਮੰਗ ਕੇ ਤੇ ਮੈਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਹਾਂ।
ਅੱਜ ਦਾਣਾ ਮੰਡੀ ਬਟਾਲਾ ਦੇ ਵਿੱਚ ਜਿਹੜੀ ਸਰਕਾਰੀ ਪਰਚੇਜ ਆ, ਉਹ ਆਰੰਭ ਹੋਈ ਆ। ਸਾਡੇ ਮਾਨਯੋਗ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੀ ਆ ਉਹਦੀ ਪਲੱਸ ਸਾਰਾ ਜਿਹੜਾ ਪ੍ਰਸ਼ਾਸਨ ਆ, ਉਹ ਇਹਦੀ ਆਰੰਭਤਾ ਕਰਾ ਕੇ ਗਿਆ ਅੱਜ। ਬਹੁਤ ਵਧੀਆ। ਆਪਾਂ ਜ਼ਿਮੀਂਦਾਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ 2399 ਰੁਪਈਏ ਸਰਕਾਰੀ ਬੋਲੀ ਹੈ ਜਿਹੜੀ ਉਹਦੀ ਹੋਈ ਆ। ਸਰਕਾਰ ਦਾ ਰੇਟ 2399 ਰੁਪਈਏ ਆ। ਆਪਾਂ ਜ਼ਿਮੀਂਦਾਰਾਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦੇ ਆ ਵੀ ਆਪਣਾ ਮਾਲ ਸੁਕਾ ਕੇ ਲਿਆਓ ਤੇ ਪੂਰਾ ਭਾਅ ਵੱਟੋ, ਗਿੱਲਾ ਮਾਲ ਨਾ ਲਿਆਓ। ਗਿੱਲੇ ਮਾਲ ਦੇ ਕਰਕੇ ਸਾਨੂੰ ਵੀ ਬੜੀਆਂ ਦਿੱਕਤਾਂ ਆਉਂਦੀਆਂ, ਪਲੱਸ ਜਿੰਨੇ ਵੀ ਹੋਰ ਵੀ ਸਾਡੇ ਨਾਲ ਏਜੰਸੀਆਂ ਦੇ ਇੰਸਪੈਕਟਰ ਆ, ਉਹਨਾਂ ਨੂੰ ਵੀ ਬੜੀਆਂ ਵੱਡੀਆਂ ਦਿੱਕਤਾਂ ਆਉਂਦੀਆਂ, ਕਿਉਂਕਿ ਜ਼ਿਮੀਂਦਾਰ ਫਿਰ ਇਹ ਚੀਜ਼ ਸੋਚਦਾ ਹੈ ਵਾ ਵੀ ਮੇਰਾ ਭਾਅ ਘੱਟ ਲੱਗ ਰਿਹਾ ਤੇ ਮੇਰਾ ਭਾਅ ਜਿਹੜਾ ਪੂਰਾ ਲੱਗਣਾ ਚਾਹੀਦਾ। ਇਸ ਕਰਕੇ ਪੂਰਾ ਜਿਹੜਾ ਸੁੱਕਾ 17% ਮਾਸਚਰ ਦਾ ਮਾਲ ਆ, ਉਹਦਾ ਭਾਅ ਹੀ 2399 ਰੁਪਈਏ ਲੱਗਦਾ, 17% ਇਸ ਤਾਰੀਖ।